ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਵੱਲੋਂ ਉਦਘਾਟਨ ਕੀਤਾ ਗਿਆ ਹੈ। ਇਹ ਤਸਵੀਰਾਂ ਜਿਹੜੀਆਂ ਕਿ Ludhiana ਦੇ ਪੰਜਾਬ ਐਗਰੀਕਲਚਰ ਤੋਂ ਤੁਹਾਨੂੰ ਸਾਂਝੀਆਂ ਕਰਵਾ ਰਹੇ ਹਾਂ, ਜਿੱਥੇ ਕਿ ਅਹ, ਇੱਥੇ ਪਹੁੰਚ ਚੁੱਕੇ ਨੇ ਤੇ ਉਦਘਾਟਨ ਕਰ ਚੁੱਕੇ ਨੇ ਤੇ ਹੁਣ ਸਾਰਸ ਮੇਲਾ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਤੇ ਵੱਖ-ਵੱਖ ਤਰ੍ਹਾਂ ਦੀਆਂ ਦੇਖੋ ਅਹ, ਉਤਸ਼ਾਹ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ। ਅਹ, ਅਲੱਗ-ਅਲੱਗ ਸਕੂਲਾਂ ਤੋਂ ਬੱਚੇ ਆਏ ਹੋਏ ਨੇ ਤੇ ਨਾਲ ਹਿਮਾਂਸ਼ੂ ਜੈਨ ਏਡੀਸੀ ਵਾਈਸ ਚਾਂਸਲਰ ਵੀ ਜਿਹੜੇ ਕਿ ਨਾਲ ਮੌਕੇ ਤੇ ਪਹੁੰਚੇ ਨੇ। ਤੇ ਸ਼ਾਮ ਦੇ ਵੇਲੇ ਇੱਥੇ ਗੁਰਦਾਸ ਮਾਨ ਦਾ ਸ਼ੋਅ ਹੈਗਾ ਵਾ ਤੇ ਪੰਜ ਸੌ ਦੁਕਾਨਾਂ ਲਾਈ ਗਈਆਂ, ਬਾਈ ਸਟੇਟਾਂ ਤੋਂ ਇੱਥੇ ਲੋਕ ਪਹੁੰਚੇ ਨੇ। ਇਹ ਤਸਵੀਰਾਂ ਜਿਹੜੀਆਂ Ludhiana ਦੇ ਪੰਜਾਬ ਯੂਨੀਵਰਸਿਟੀ ਪੰਜਾਬ ਐਗਰੀ ਯੂਨੀਵਰਸਿਟੀ ਤੋਂ ਕਰ ਰਹੇ ਹਾਂ, ਜਿੱਥੇ ਕਿ ਫੋਟੋ ਕਰਾਉਂਦੇ ਵੀ ਜਿਹੜੇ ਨਜ਼ਰ ਆ ਰਹੇ ਆ ਸੰਜੀਵ ਅਰੋੜਾ ਜੀ। ਤੇ ਤਮਾਮ ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾਈਆਂ, ਸਵੇਰੇ ਤਿਆਰੀਆਂ ਦਿਖਾਈਆਂ ਤੇ ਅੱਜ ਇਸ ਦਾ ਉਦਘਾਟਨ ਕੀਤਾ ਗਿਆ ਤੇ ਵੱਖ-ਵੱਖ ਸਟੇਟਾਂ ਤੋਂ ਆਪਣਾ ਕਲਚਰ ਜਿਹੜਾ ਕੀ ਹੈ ਇੱਥੇ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀ ਕਿ Ludhiana ਦੇ ਪੰਜਾਬ ਐਗਰੀਕਲਚਰ ਦੀਆਂ ਨੇ, ਜਿੱਥੇ ਆਪ ਜਿਹੜੇ ਕੀ ਹੈ ਸੰਜੀਵ ਅਰੋੜਾ ਜੀ ਨੇ ਆਪਣੇ ਹੱਥੋਂ ਦੀ ਆ ਉਦਘਾਟਨ ਕੀਤਾ ਹੋਇਆ ਇੱਥੇ ਦਾ। ਵੱਖ-ਵੱਖ ਕਲਾਕਾਰੀ ਜਿਹੜੀ ਕੀ ਹੈ, ਅਲੱਗ-ਅਲੱਗ ਰਾਜਾਂ ਤੋਂ ਲੋਕ ਇੱਥੇ ਪਹੁੰਚੇ ਨੇ ਸਾਰਸ ਮੇਲੇ ਦੇ ਵਿੱਚ ਆਪਣੀਆਂ ਕਲਾਕਾਰੀ ਦਿਖਾਉਣ ਦੇ ਲਈ ਤੇ ਕੈਬਨਿਟ ਮੰਤਰੀ ਪਹੁੰਚੇ ਨੇ ਇੱਥੇ, ਕਿਉਂਕਿ ਸਵੇਰ ਤੋਂ ਬੇਸਬਰੀ ਇੰਤਜ਼ਾਰ ਸੀਗਾ, ਕਿਉਂਕਿ ਉਤਸ਼ਾਹ ਵੀ ਸੀਗਾ ਕਾਫੀ। ਆ ਦੇਖ ਸਕਦੇ ਹੋ ਪੰਜਾਬੀ ਸੱਭਿਆਚਾਰ ਜਿਹੜਾ ਕੀ ਹੈ ਊੜਾ ਐੜਾ ਈੜੀ ਤੇ ਇੱਥੇ ਪਹੁੰਚੇ ਨੇ। ਇਹ ਇਹ ਤਸਵੀਰ ਜਿਹੜੀ ਕੀ ਹੈ ਜ਼ਰੂਰ ਲਾਜ਼ਮੀ ਹੈ ਤੁਹਾਨੂੰ ਦਿਖਾਣੀ, ਕਿਉਂਕਿ ਇੱਥੇ ਇਹ ਊੜਾ ਐੜਾ ਵੀ ਜਿਹੜੀ ਹੈ ਪੰਜਾਬੀ ਸੱਭਿਆਚਾਰ ਦਿਖਾਇਆ ਜਾ ਰਿਹਾ ਸੰਜੀਵ ਅਰੋੜਾ ਜੀ ਨੂੰ।
ਬਲਕਿ ਪੂਰੇ ਪੰਜਾਬ ਨੂੰ ਵਧਾਈਆਂ ਦਿੰਦਾ ਇਹ ਸਾਰਸ ਮੇਲੇ ਦੀਆਂ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਹੈ ਔਰ ਸਾਰਿਆਂ ਦੇ ਸਹਿਯੋਗ, ਸਾਰੇ ਅਫਸਰ ਸਾਹਿਬਾਨ, ਬੈਂਸ ਸਾਹਿਬ ਖੜੇ ਹੈ ਔਰ ਵੀਸੀ ਸਾਹਿਬ ਦਾ ਖਾਸ ਕਰ ਸ਼ੁਕਰੀਆ ਕਿ ਇਹਨਾਂ ਨੇ ਪੀਏਯੂ ਦਾ ਕੈਂਪਸ ਦਿੱਤਾ ਸਾਰਸ ਮੇਲੇ ਲਈ। ਇਹ ਇੱਕ ਮੇਲਾ ਨਹੀਂ ਹੈਗਾ, ਇਹ ਹਿੰਦੁਸਤਾਨ ਦੀ ਸਭਿਅਤਾ, ਦਰਸਾਉਂਦਾ ਹੈ ਔਰ ਜਿਹੜੇ ਆਰਟੀਸ਼ਨ ਹੈਗੇ ਪਿੰਡਾਂ ਤੋਂ, ਜਿਹੜੀ ਇਹ ਕਲਾਕਾਰ ਹੈਗੇ, ਜਿਹੜੇ ਕਲਾਕਾਰੀ ਨਾਲ ਚੀਜ਼ਾਂ ਬਣਾਉਂਦੇ ਆ, ਉਹ ਦਰਸਾਉਂਦੀਆਂ। ਔਰ ਇਹ ਬਹੁਤ ਮੇਲੇ ਦਾ ਫਾਇਦਾ ਹੈਗਾ, ਇਹ ਉਹਨਾਂ ਲਈ ਵੀ ਫਾਇਦਾ ਹੈ, ਸਾਡੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਫਾਇਦਾ ਹੈ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹ ਮੇਲਾ ਜ਼ਰੂਰ ਦੇਖਣ ਆਓ, ਇਹੋ ਜਿਹਾ ਮੇਲਾ ਕੋਈ ਨਹੀਂ ਹੋਣਾ।
ਪਵਨ, ਥੱਲੇ ਕਰ।
ਆ ਹੁਣੇ ਮੈਨੂੰ ਬੈਂਸ ਸਾਹਿਬ ਦੱਸ ਰਹੇ ਸੀ, ਏਡੀਸੀ ਸਾਹਿਬ, ਕਿ ਬਾਈ ਜ਼ਿਲ੍ਹਿਆਂ, ਬਾਈ ਸਟੇਟਾਂ ਤੋਂ ਖਾਣੇ ਦਾ ਸਟਾਲ ਲੱਗੇ ਆ, ਵੀ ਖਾਣੇ ਦਾ ਵੀ ਆਨੰਦ ਕਰੋ। ਹੁਣ ਇਹ ਜਿੰਨੇ ਦਿਨ ਇਹ ਮੇਲਾ ਹੈਗਾ, ਇੱਥੇ ਆ ਕੇ ਫੂਡ ਇੰਜੋਏ ਕਰਨਾ ਚਾਹੀਦਾ, ਕਿਉਂਕਿ ਸਾਰੇ ਹਿੰਦੁਸਤਾਨ ਦਾ ਖਾਣਾ ਇਸ ਵੇਲੇ ਇੱਥੇ ਸਟਾਲ ਲੱਗੇ ਹੋਏ ਖਾਣੇ ਦੇ।
ਸਰ, ਇੱਕ ਇਹ ਵੀ ਸਾਹਮਣੇ ਆ ਰਿਹਾ ਕਿ ਰਾਜ ਸਭਾ ਦੇ ਵਿੱਚ ਰਜਿੰਦਰ ਗੁਪਤਾ ਜੀ ਦੀ ਐਂਟਰੀ ਹੋ ਰਹੀ ਹੈ ਔਰ ਅ, ਤੁਸੀਂ ਉਹਨਾਂ ਦਾ ਨਾਮ ਜਿਹੜਾ ਰਿਕਮੈਂਡ ਕੀਤਾ ਹੈ।
ਤੁਸੀਂ ਗਲਤ ਬੰਦੇ ਨੂੰ ਇਹ ਸਵਾਲ ਪੁੱਛਦੇ ਹੋ। ਇਹ ਰਾਜਿਆ ਸਭਾ ਦਾ ਮੈਂਬਰ ਮੈਂ ਨਹੀਂ ਬਣਾਉਣ ਦਾ।
ਸਰ, ਇਹਦੀ ਰਾਸ਼ੀ ਜਿਹੜੀ ਇਕੱਠੀ ਹੋਈ ਉਹ ਜਿਹੜੀ ਰਾਸ਼ੀ
ਹਾਂਜੀ, ਇਹ ਦੇਖੋ ਜੀ, ਇਹ ਜੋ ਅੱਵਲ ਕੇ ਤਾਂ ਇਹ ਦੇਖੋ ਨਾਨ ਪ੍ਰੋਫਿਟ ਹੈ। ਜਿੰਨਾ ਕੁ ਖਰਚਾ ਹੁੰਦਾ ਹੈਗਾ, ਉਨਾ ਕੁ ਡੀਸੀ ਸਾਹਿਬ ਨੇ ਆਪਣੇ ਉਪਰਾਲੇ ਕਰਕੇ ਪੈਸੇ ਇਕੱਠੇ ਕੀਤੇ ਹੈ। ਬਾਕੀ ਜੇ ਕੁਝ ਬਚੂਗਾ ਬਾਅਦ ਚ ਕੋਈ ਸੇਲ ਤੋਂ ਜਾਂ ਕਿਸੇ ਤੋਂ, ਉਹ ਸਾਰਾ ਅਸੀਂ ਫਲੱਡ ਰਿਲੀਫ ਵਿੱਚ ਦੇ ਰਹੇ ਹਾਂ।
ਸਰ, ਅਨੰਦਪੁਰ ਸਾਹਿਬ ਵਿਧਾਨ ਸਭਾ ਲੱਗਣ ਜਾ ਰਹੀ ਹੈ, ਕੀ ਕਹਿਣਾ?
ਹਾਂਜੀ,
ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਲੱਗਣ ਜਾ ਰਹੀ ਪਹਿਲੀ ਵਾਰ।
ਉਹ ਜੀ ਇੱਕ ਅਸੀਂ ਕਿਉਂਕਿ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਹੈਗਾ, ਉਹ ਇੱਕ ਅਸੀਂ ਕਰਾਂਗੇ, ਉੱਥੇ ਵਿਧਾਨ ਸਭਾ ਲਗਾ ਰਹੇ ਹਾਂ, ਪੂਰਾ ਸੈਟਅਪ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹੈਗੇ ਆ। ਇਹ ਪਹਿਲੀ ਵਾਰੀ ਹੋਏਗਾ ਔਰ ਬਹੁਤ ਚੰਗਾ ਐਕਸਪੀਰੀਅੰਸ ਹੋਏਗਾ।
ਮੇਰਾ ਹਿਮਾਂਸ਼ੂ ਜੈਨ ਜੀ ਨੇ।
ਗੁਰਬਾਣੀ ਦਾ
ਹਿਮਾਂਸ਼ੂ ਜੀ, ਕੀ ਕਹਿਣਾ ਚਾਹੇਂਗੇ ਸਰ, ਅੱਜ ਇੱਥੇ ਪਹੁੰਚੇ ਹੋ ਸਾਰਸ ਮੇਲਾ ਤੇ?
ਮੈਂ ਸਰਸ ਮੇਲਾ ਦੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੀ ਆਓ ਇੱਥੇ, ਲੋਕਾਂ ਦਾ ਹੌਸਲਾ ਅਫਜ਼ਾਈ ਕਰੋ। ਇੱਥੇ ਬਹੁਤ ਸਾਰੇ ਆਰਟਿਸਨਸ, ਲਗਭਗ ਹਜ਼ਾਰ ਦੇ ਨੇੜੇ ਜਿਹੜੇ ਆਰਟਿਸਨ ਇੱਥੇ ਆਏ ਨੇ, ਆਪਣਾ ਪ੍ਰੋਡਕਟ ਦਿਖਾ ਰਹੇ ਨੇ ਲੋਕਾਂ ਨੂੰ।
ਅੱਛਾ ਸਰ, ਕਿੰਨੇ ਕੁ ਜਾਣੇ ਇੱਥੇ ਸਟਾਲ ਲਾਇਆ ਹੋਇਆ ਕਿ ਕਿਹੜੇ ਕਿਹੜੇ ਸਟੇਟਾਂ ਤੋਂ ਬਾਹਰ ਆਏ ਨੇ ਜੀ?
ਲਗਭਗ ਚਾਰ ਸੌ ਤੋਂ ਵੱਧ ਸਟਾਲ ਇੱਥੇ ਲੱਗੇ ਨੇ ਤੇ ਅ, ਪੱਚੀ ਸਟੇਟਾਂ ਤੋਂ ਨੇੜੇ ਜਿਹੜੇ ਆਰਟਿਸਟ ਇੱਥੇ ਆਏ ਨੇ।
ਅੱਛਾ ਹਿਮਾਂਸ਼ੂ ਜੀ, ਤੁਹਾਡਾ ਕੀ ਕਹਿਣਾ ਹੈ ਬਾਕੀ ਸਦੱਸਿਆਂ ਜੋ ਕਿਉਂਕਿ ਬਾਹਰੋਂ ਦੀ ਆ ਕੇ ਕਲਾਕਾਰੀ ਦਿਖਾ ਰਹੇ, ਇੱਥੇ ਭੰਗੜਾ ਵਗੈਰਾ ਪਾ ਰਹੇ ਨੇ, ਅਦਰ ਕਲਚਰ, ਇੱਕ ਕਿੰਨੀ ਖੁਸ਼ੀ ਹੋ ਰਹੀ ਹੈ?
ਇਹ ਦੇਖੋ, ਇੱਕ ਇੱਥੇ ਇੱਕ ਅ, ਮਤਲਬ ਸਾਰਾ ਜਿਹੜਾ ਇੰਡੀਆ ਦਾ ਕਲਚਰ ਹੈ ਉਹਨੂੰ ਦਿਖਾਇਆ ਜਾਂਦਾ ਹੈ। ਪੰਜਾਬੀ ਸੱਭਿਆਚਾਰਕ ਦੇ ਨਾਲ ਨਾਲ ਬਾਕੀ ਸਟੇਟਾਂ ਦਾ ਵੀ ਕਲਚਰ ਹੈ, ਉਹ ਲੋਕਾਂ ਨੂੰ ਦਿਖਾਇਆ ਜਾਂਦਾ ਹੈ।
ਅੱਛਾ ਹਿਮਾਂਸ਼ੂ ਜੀ, ਕਿਸ ਤਰ੍ਹਾਂ ਦੇ ਨੌਜਵਾਨ ਬੱਚੇ ਲੱਗੇ ਹੋਏ ਨੇ ਕਿ, ਅ, ਅ, ਇਹ ਸਾਰਾ ਕਲਚਰ ਦਿਖਾਉਣ ਲਈ? ਅ, Ludhiana ਵਾਸੀ ਬੜੇ ਖੁਸ਼ ਕਿਸੇ ਦੀ?
ਨੌਜਵਾਨ ਬੱਚਿਆਂ ਨੂੰ ਬੜੀ ਖੁਸ਼ੀ ਹੈ, ਪਿੱਛੇ ਭੰਗੜਾ ਪਾ ਰਹੇ ਸੀ ਤੇ ਦੇਖ ਕੇ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ।
Thank you. ਇਹ ਸਾਡੇ ਨਾਲ ਸੀਗੇ Ludhiana ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਨੌਜਵਾਨਾਂ ਦੇ ਵੱਲੋਂ ਭੰਗੜਾ ਵਗੈਰਾ ਪਾਇਆ ਜਾ ਰਿਹਾ ਹੈ ਤੇ ਬੜੀ ਹੀ ਖੁਸ਼ੀ ਦੀ ਗੱਲ ਹੈ। ਅ, Ludhiana ਵਾਸੀ ਜਿਹੜੇ ਜ਼ਰੂਰ ਇੱਥੇ ਸਰਸ ਮੇਲੇ ਦੇ ਵਿੱਚ ਆਉਣ ਤੇ ਆਪਣਾ ਜਿਹੜਾ ਇੱਥੇ ਸਾਰਸ ਮੇਲਾ ਆ ਕੇ ਦੇਖਣ। ਮੇਰੇ ਨਾਲ ਇੱਕ ਮਹਾਰਾਸ਼ਟਰ ਦੇ ਲੋਕ ਜੁੜੇ ਨੇ ਜੋ ਕਿ ਆਪਣੇ ਕਲਚਰ ਨੂੰ ਇੱਥੇ ਦਰਸਾ ਰਹੇ ਨੇ ਸੱਭਿਆਚਾਰ ਵਾਂਗੂ, ਜਿਵੇਂ ਪੰਜਾਬੀ ਸੱਭਿਆਚਾਰ ਵਿੱਚ ਗਿੱਧਾ ਤੇ ਇਹਨਾਂ ਦਾ ਇੱਕ ਕਲਚਰ ਹੈ ਇੱਥੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਛਾ, क्या नाम भाई साहब आपका?
मेरा नाम सागर विजय रोकड़े है। हम
अच्छा, ये कौन आपने कौन सा अ, ये धारण किया है?
हम लोग का महा- महाराष्ट्र का ट्रेडिशनल है कुर्ता पायजामा।
अच्छा अच्छा, ये कैसे मनाया जाता है आपके वहाँ और क्या क्या क्या, क्या इसका महत्व है?
ये हम लोग अ, हर एक त्योहार में, जैसे दिवाली में करते हैं, गुड़ी पाड़वा में करते हैं और ऐसे ऐसे अ, त्योहारों में हम लोग ऐसे ट्रेडिशनल करते हैं। और ये जो कल्चरल पहने, ये भगवान का ट्रेडिशनल ये कॉस्ट्यूम है। उसमें देवी का जागरण किया जाता है, गोंधळ किया जाता है, तो सब लोग अ, भगवान को याद करने के लिए ये त्योहार सा- मनाते हैं।
अच्छा, कितने किलोमीटर से आप दूर यहाँ से हैं?
हम लोग कम से कम दो हज़ार किलोमीटर से यहाँ पे आए हैं, पुणे से थर्टी फाइव आवर्स की जर्नी करके हम लोग यहाँ पे आए हैं पूरे लोग।
अच्छा जी।
हाँ।
अच्छा, और क्या क्या खास आ, दिखाएंगे यहाँ?
हम लोग अ, चार तारीख से तेरह तारीख तक हर एक महाराष्ट्र का जो भी ट्रेडिशनल फेस्टिवल है, वो हम लोग दिखाएंगे। उसमें गोंधळ है, आदिवासी है, लावनी है, वाघ्या मुरली है, कोली डांस है, हमारा जो सबसे बेस्ट डांस जो होता है वारी है।
अच्छा, मराठी, अच्छा, बात करें पिछले पुरातन समय की, अ, मराठी जो लोग थे वो अ, एक अ, महल में रह के अ, एक फिल्में भी दिखाई जाती है उसके तरह ना, तो तो वैसे अ, थोड़ा सा आता बंदे को माइंड में है ना, तो तो अ, उसके बारे में क्या कहना चाहेंगे, कै- कैसा आपका ये अगर किसी ने सीखना हो तो कैसे?
हाँ, दिखाती है। वो यस यस यस। अभी तो वो भाषा मराठी सीखने के लिए तो इतना तो मुश्किल नहीं है। अभी तो यूट्यूब पे पूरा वे लैंग्वेज मिल सक मिल सकती है, ऐसा नहीं है। नहीं, हम भी भी थोड़ा थोड़ा पंजाबी अ, ऐसा थोड़ा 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 समझ में आता है, लेकिन बात करने को नहीं आता है। तो हम लोग आप भी मराठी थोड़ा थोड़ा बात कर सकते हैं, थोड़ा सीख सकते हैं।
ਠੀਕ ਹੈ ਜੀ। ਸੋ ਇਹ ਸਾਡੇ ਨਾਲ ਸੀਗੇ ਅ, ਪੂਨੇ ਤੋਂ ਆਏ ਅ, ਲੋਕ ਜੋ ਕਿ ਇੱਥੇ ਆਪਣਾ ਸਾਰਸ ਮੇਲੇ ਦੇ ਵਿੱਚ ਪੈਂਤੀ ਘੰਟੇ ਦੀ ਜਰਨੀ ਜਿਹੜੀ ਕੀ ਆ ਤੈਅ ਕਰਕੇ ਆਏ ਨੇ। ਤੈਅ ਕਰਨ ਤੋਂ ਬਾਅਦ ਇਹਨਾਂ ਨੇ ਇੱਥੇ ਅ, ਸੰਜੀਵ ਅਰੋੜਾ ਜੀ ਦੇ ਸਾਹਮਣੇ ਅ, ਜਿਹੜਾ ਕਿ ਆਪਣਾ ਕਲਚਰ ਦਿਖਾਇਆ, ਸੱਭਿਆਚਾਰ ਦਿਖਾਇਆ ਕਿ ਕਿਸ ਤਰ੍ਹਾਂ ਇਹ ਇੱਥੇ ਇਹ ਆਪਣਾ ਅ, ਅ, ਦਿਖਾ ਰਹੇ ਨੇ ਆਪਣਾ ਸੱਭਿਆਚਾਰ, ਕਲਚਰ ਆਪਣਾ। ਅ, ਜੁੜੇ ਰਹੋ Ludhiana Live ਦੇ ਨਾਲ, ਯੁਵਮ ਬੇਰੀ ਰਿਪੋਰਟ। ਧੰਨਵਾਦ।